ਅੰਮ੍ਰਿਤਸਰ ਦੇ ਇਲਾਕਾ ਬਟਾਲਾ ਰੋਡ ਵਿਜੇ ਨਗਰ ਗਲੀ 7 ਨੰਬਰ ਦੇ ਨਜ਼ਦੀਕ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਂ ਸ਼ਿਵਰਾਤਰੀ ਦੇ ਸੰਬੰਧ ਵਿੱਚ ਫਰਮ ਭਾਈਚਾਰੇ ਗਰੁੱਪ ਦੇ ਵੱਲੋਂ ਪੰਜਵੇਂ ਸਾਲਾਨੇ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਰਾਜਪਾਲ ਸਿੰਘ ਜੀ ਵੱਲੋਂ ਮਹਾਂ ਸ਼ਿਵਰਾਤਰੀ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਸਮੂਹ ਦੇਸ਼ ਵਾਸੀਆਂ ਨੂੰ ਮਹਾਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੱਤੀ ਅਤੇ ਉਹਨਾਂ ਨੇ ਅੱਜ ਕੱਲ੍ਹ ਦੇ ਯੂਥ ਨੂੰ ਮੈਸੇਜ ਦਿੰਦਿਆਂ ਹੋਇਆਂ ਕਿਹਾ ਕਿ ਜਿੰਨਾ ਵੀ ਹੋ ਸਕੇ ਨਸ਼ਿਆਂ ਨੂੰ ਤਿਆਗ ਕੇ ਧਾਰਮਿਕ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਸਭ ਨੂੰ ਰਲ ਮਿਲ ਕੇ ਖੁਸ਼ੀ ਦਾ ਤਿਉਹਾਰ ਮਨਾਉਣੇ ਚਾਹੀਦੇ ਹਨ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਫਰਮ ਭਾਈਚਾਰਾ ਗਰੁੱਪ ਦੇ ਪ੍ਰੇਮ ਅਰੋੜਾ, ਸੰਦੀਪ ਜੈਂਤੀਪੁਰ, ਰਾਹੁਲ ਭੱਲਾ, ਰਾਜਪਾਲ ਸਿੰਘ, ਰਵੀ ਕੁਮਾਰ ਦੇ ਨਾਲ ਕਈ ਮੈਂਬਰ ਮੌਜੂਦ ਸਨ। Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਮੇਰਾ ਨਾਮ ਹੈ ਜੀ ਰਾਜਪਾਲ ਸਿੰਘ ਸੰਧੂ। ਅਸੀਂ ਬਟਾਲਾ ਰੋਡ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦਾ ਲੰਗਰ ਲਾਇਆ ਹੈ, ਜੋ ਭਾਈਚਾਰਾ ਗਰੁੱਪ ਸਾਡੀ ਫਰਮ ਸ਼ਰਾਬ ਦੇ ਕੰਮ ਕਰਦੀ ਹੈ ਤੇ ਇਸ ਵਾਰ ਚੌਥਾ ਲੰਗਰ ਆ ਸਾਡਾ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੀ ਵਧਾਈ ਦੇਣਾ ਚਾਹੁੰਦੇ ਹਾਂ। ਮਹਾਰਾਜ ਇੱਦਾਂ ਹੀ ਹਰੇਕ ਬੰਦੇ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖੇ ਤੇ ਕਾਰੋਬਾਰ ਵਿੱਚ ਵਾਧਾ ਪਾਵੇ। ਅਗਲੀ ਵਾਰ ਤੋਂ ਵੀ ਇੱਦਾਂ ਹੀ ਵੱਧ ਚੜ੍ਹ ਕੇ ਅਸੀਂ ਸੇਵਾ ਕਰਦੇ ਰਵਾਂਗੇ। ਯੂਥ ਨੂੰ ਮੈਸੇਜ ਅਸੀਂ ਇਹ ਦੇਣਾ ਚਾਹੁੰਦੇ ਹਾਂ ਜੀ, ਨਸ਼ਿਆਂ ਤੋਂ ਦੂਰ ਰਹੋ, ਮਿਹਨਤ ਕਰੋ, ਮਿਹਨਤ ਨਾਲ ਆਪੇ ਤਰੱਕੀ ਮਿਲਦੀ ਆ ਤੇ ਮਾੜੇ ਕੰਮ ਦਾ ਮਾੜਾ ਨਤੀਜਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਬੱਚਿਆਂ ਨੂੰ।